ਇਹ ਵੀਡੀਓ ਬਾਈ ਜੀ ਅਸੀਂ ਆਪਦੇ ਮਨੋਰੰਜਨ ਲਈ ਪਾਉਨੇ ਆ। ਸਾਡਾ ਕਿਸੇ ਵੀ ਜਾਤ ਧਰਮ ਨਾਲ, ਕਿਸੇ ਜਾਤ ਨਾਲ ਸਾਡਾ ਕੋਈ ਸੰਬੰਧ ਨਹੀਂ। ਇਹ ਵੀਡੀਓ ਅਸੀਂ ਆਪਦੇ ਮਨੋਰੰਜਨ ਲਈ ਬਣਾਉਨੇ ਆ ਤੇ ਮੰਡੀਰ ਲਈ ਬਣਾਉਨੇ ਆ।
ਜੈ ਬਾਬਾ ਪੱਦੜ ਦਾਸ, ਜੈ ਹੋ ਬਾਬਾ ਪੱਦੜ ਦਾਸ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਬੜਾ ਦੁਖੀ ਲੱਗਦਾ, ਕੀ ਗੱਲ ਹੈ?
ਬੜਾ ਦੁਖੀ ਆ ਬਾਬਾ।
ਸਮੱਸਿਆ ਦੱਸ ਕੀ ਆ, ਬਾਬਿਆਂ ਨੂੰ 1 ਮਿੰਟ ਚ ਬਾਬੇ ਹੱਲ ਕਰ ਦੇਣਗੇ।
ਵੀਜ਼ਾ ਨਹੀਂ ਲੱਗਦਾ ਬਾਬਾ।
ਬਸ ਐਡੀ ਛੋਟੀ ਗੱਲ ਤੇ ਇੰਨਾ ਦੁਖੀ ਹੈ ਬੱਚਾ, ਚੜਾ ਦਈਏ ਜਹਾਜ਼ੇ ਫਿਰ ਤੈਨੂੰ, ਮੰਨੇਗਾ ਬਾਬਿਆਂ ਨੂੰ?
ਚੜਾ ਦੋ ਬਾਬਾ, ਚੜਾ ਦੋ।
ਭੇਟਾ ਚੜਾਉਣੀ ਪਊ ਬਾਬਿਆਂ ਨੂੰ 1101 ਰੁਪਿਆ। ਚੜਾਏਗਾ ਚੜਾਵਾ?
ਯਾਰ ਭੇਟਾ ਵਾਲਾ ਤਾਂ ਯਾਰ ਬੜਾ ਨਜਾਇਜ਼ ਹੀ ਕੰਮ ਭੇਟਾ ਕਰਤਾ ਬਾਬੇ ਨੇ।
ਕੀ ਸੋਚੀ ਜਾਂਦਾ ਬੱਚਾ?
ਬਾਬਾ, 1100 ਰੁਪਇਆ ਕੈਸ਼ ਤਾਂ ਹੈ ਨਹੀਂ।
ਠੀਕ ਹੈ।
ਗੂਗਲ ਪੇ ਚੱਲਦਾ।
ਆ ਚੱਕ ਬੱਚਾ ਸਕੈਨਰ, ਮਾਰ ਦੇ ਫਿਰ ਐਂਟਰੀ।